ਧੂਰੀ ਦੇ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਦੇ ਸਾਹਮਣੇ ਕਰੀਬ ਰਾਤ ਸਾਢੇ ਨੌਂ ਵਜੇ ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ, ਟੱਕਰ ਤੋਂ ਬਾਅਦ ਇੱਕ ਗੱਡੀ ਸੜਕ ਦੇ ਕਿਨਾਰੇ ਲੱਗੀ ਰੇਲਿੰਗ ਤੇ ਚੜ੍ਹ ਗਈ ਤੇ ਦੂਜੀ ਗੱਡੀ ਦੂਜੀ ਸਾਈਡ ਲੱਗੀ ਰੇਲਿੰਗ ਨਾਲ ਜਾ ਟਕਰਾਈ। ਦੱਸ ਦਈਏ ਕਿ ਨੋਵਾ ਕ੍ਰਿਸਟਾ ਕਾਰ ਸੰਗਰੂਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਦੂਜੀ ਕਾਰ ਲੁਧਿਆਣਾ ਵਾਲੀ ਸਾਈਡ ਤੋਂ ਆ ਰਹੀ ਸੀ। ਦੋਨਾਂ ਦੀ ਸਿੱਧੀ ਟੱਕਰ ਹੋ ਜਾਂਦੀ ਹੈ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਪਹੁੰਚ ਕੇ ਜ਼ਖਮੀ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਸੜਕ ਤੇ ਖੜੀ ਗੱਡੀ ਨੂੰ ਸਾਈਡ ਤੇ ਕਰਵਾ ਕੇ ਰਸਤਾ ਚੱਲਦਾ ਕੀਤਾ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਰਨੈਲ ਸਿੰਘ ਦਾ ਕਹਿਣਾ ਹੈ, ਸਾਨੂੰ ਸੂਚਨਾ ਮਿਲੀ ਸੀ, ਅਸੀਂ ਤੁਰੰਤ ਇੱਥੇ ਮੌਕੇ ਤੇ ਪਹੁੰਚੇ ਹਾਂ ਅਤੇ ਇੱਕ ਜ਼ਖਮੀ ਹੋਇਆ ਸੀ, ਜਿਸ ਨੂੰ ਅਸੀਂ ਸਿਵਲ ਹਸਪਤਾਲ ਸਰਕ- ਵਿੱਚ ਦਾਖਲ ਕਰਵਾ ਦਿੱਤਾ ਅਤੇ ਰਸਤਾ ਖੁਲਵਾ ਦਿੱਤਾ।
Khabar ਸੰਗਰੂਰ ਦੇ ਧੂਰੀ ਤੋਂ ਹੈ, ਜਿੱਥੇ ਓਵਰ ਬ੍ਰਿਜ ਦੇ ਨਜ਼ਦੀਕ ਦੋ ਗੱਡੀਆਂ ਦੀ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਗੱਡੀਆਂ ਚਕਨਾਚੂਰ ਹੋ ਗਈਆਂ। ਚਸ਼ਮਦੀਨਾਂ ਨੇ ਦੱਸਿਆ ਕਿ ਇੱਕ ਗੱਡੀ ਓਵਰ ਬ੍ਰਿਜ ਤੋਂ ਨੀਚੇ ਨੂੰ ਮੁੜ ਰਹੀ ਸੀ ਕਿ ਲੁਧਿਆਣਾ ਸਾਈਡ ਤੋਂ ਆ ਰਹੀ ਗੱਡੀ ਦੀ ਉਸ ਨਾਲ ਟੱਕਰ ਹੋ ਗਈ। ਇਸ ਹਾਦਸੇ ਦੌਰਾਨ ਇੱਕ ਵਿਅਕਤੀ ਜ਼ਖਮੀ ਹੋ ਗਿਆ। ਮੌਕੇ ਤੇ ਆਏ ਲੋਕਾਂ ਅਤੇ ਪੁਲਿਸ ਮੁਲਾਜ਼ਮਾਂ ਨੇ ਗੱਡੀਆਂ ਨੂੰ ਸਾਈਡ ਤੇ ਕਰਕੇ ਟ੍ਰੈਫਿਕ ਬਹਾਲ ਕਰਵਾਇਆ। ਲੋਕਾਂ ਦਾ ਕਹਿਣਾ ਸੀ ਕਿ ਜਿੱਥੋਂ ਡਿਵਾਈਡਰ ਸ਼ੁਰੂ ਹੁੰਦਾ ਹੈ, ਉੱਥੇ ਪਹਿਲਾਂ ਪੋਲ ਲੱਗਾ ਹੋਇਆ ਸੀ ਅਤੇ ਰਿਫਲੈਕਟਰ ਲੱਗਾ ਹੋਇਆ ਸੀ, ਪਰ ਰਿਫਲੈਕਟਰ ਨਾ ਹੋਣ ਦੇ ਚੱਲਦੇ ਰਾਤ ਸਮੇਂ ਲੋਕਾਂ ਨੂੰ ਡਿਵਾਈਡਰ ਦਾ ਪਤਾ ਨਹੀਂ ਲੱਗਦਾ, ਜਿਸ ਕਾਰਨ ਅਕਸਰ ਹੀ ਹਾਦਸੇ ਹੋ ਜਾਂਦੇ ਹਨ। ਤੁਸੀਂ ਵੀ ਦੇਖੋ ਇਸ ਘਟਨਾ ਦੀ C C T V, ਕਿਵੇਂ ਇਹ ਹਾਦਸਾ ਹੋਇਆ।
ਕੀ ਆ?
ਮੇਰਾ ਹਰਿੰਦਰ ਕੁਮਾਰ ਵੀਰੇ।
ਕਿਹੜੀ ਗੱਡੀ ਚਲਾ ਰਹੇ ਸੀ?
ਇਨੋਵਾ ਕ੍ਰਿਸਟਾ।
ਹੋਇਆ ਕਿਵੇਂ ਆ ਇਹ?
ਇਹ ਹੋਇਆ ਵੀਰੇ, ਮੈਂ ਇਧਰੋਂ ਆ ਰਿਹਾ ਸੀਗਾ ਪੁਲ ਤੋਂ, ਇੱਧਰ ਆਪਣਾ ਪੁਲ ਦੇ ਨੀਚੇ ਘਰ ਆਪਣਾ। ਇੱਥੋਂ ਮੈਂ ਗੱਡੀ ਮੋੜ ਕੇ ਉਧਰ ਆਪਣੀ ਸਾਈਡ ਤੇ ਸਾਈਡ ਤੇ ਚਲਾ ਗਿਆ। ਇਹ ਬੰਦੇ ਉਧਰੋਂ ਤੇਜ਼ ਆ ਰਹੇ ਸੀਗੇ ਬਹੁਤ ਜ਼ਿਆਦਾ, ਲੁਧਿਆਣਾ ਸਾਈਡ ਤੋਂ ਜੀ।
ਲੁਧਿਆਣਾ ਸਾਈਡ ਤੋਂ?
ਇਹਨਾਂ ਨੇ ਆ ਕੇ ਉਹ ਸਾਈਡ ਤੋਂ ਕੱਚੇ ਤੋਂ ਗੱਡੀ ਚੱਕ ਕੇ ਮੇਰੀ ਇੱਧਰਲੇ ਪਾਸੇ ਮਾਰੀ ਜੀ। ਉਹ ਗੱਡੀ ਅਗਲੈਰਨ ਦੇ ਉੱਤੇ ਹਲੇ ਵੀ ਖੜੀ ਹੈ ਜੀ ਸਾਈਡ ਤੇ, ਰੋਂਗ ਸਾਈਡ।
ਕੋਈ ਸੱਟ ਫੇਟ?
ਸੱਟ ਫੇਟ ਤੋਂ ਬਚਾਅ ਰਹਿ ਗਏ ਸਰ।
ਐਕਸੀਡੈਂਟ ਦਾ ਦੇਖੋ ਹੁਣ ਜੋ ਘੁੰਮੀ ਆ ਗੱਡੀ, ਪਤਾ ਨਹੀਂ ਲੱਗਿਆ, ਮੌਕੇ ਤੇ ਹੈ ਨਹੀਂ ਸੀਗੇ। ਸਭ ਤੋਂ ਵੱਡੀ ਮੇਨ ਗੱਲ ਹੈ ਇਹ ਪੋਲ ਨਾਲ ਲੱਗੇ ਹੋਣ ਕਰਕੇ ਜੀ। ਇੱਥੇ ਢਾਈ ਮਹੀਨੇ ਹੋ ਗਏ ਐਕਸੀਡੈਂਟ ਹੋਏ ਨੂੰ, ਉਦੋਂ ਬਾਅਦ ਪੋਲ ਟੁੱਟ ਗਿਆ ਸੀ। ਪੀਡਬਲਯੂਡੀ ਮਹਿਕਮੇ ਨੇ ਜਿਨ੍ਹਾਂ ਤੋਂ ਪੋਲ ਟੁੱਟਿਆ, ਗਲ ਤੇ ਗੁੱਠਾ ਰੱਖ ਕੇ ਸੋਲਾਂ ਹਜ਼ਾਰ ਰੁਪਇਆ ਲਿਆ ਤੇ ਢਾਈ ਮਹੀਨੇ ਹੋ ਗਏ, ਹਾਲੇ ਤੱਕ ਪੋਲ ਨਹੀਂ ਲੱਗਿਆ, ਕੋਈ ਲਾਈਟ ਨਹੀਂ ਲੱਗੀ ਹੈਗੀ ਇੱਥੇ। ਤੇ ਰਾਤ ਫੇਰ ਐਕਸੀਡੈਂਟ ਹੋ ਗਿਆ, ਪਰਸੋਂ ਰਾਤ ਫੇਰ ਐਕਸੀਡੈਂਟ ਹੋ ਗਿਆ ਤੇ ਅੱਜ ਫੇਰ ਤੁਹਾਡੇ ਸਾਹਮਣੇ ਕਿੱਡਾ ਵੱਡਾ ਹਾਦਸਾ ਵਾਪਰਿਆ। ਇਹ ਲਾਈਟ ਨਾ ਹੋਣ ਕਰਕੇ ਇਹ ਵੱਡਾ ਹਾਦਸਾ ਵਾਪਰਿਆ ਜੀ।
ਰਿਫਲੈਕਟਰ ਵੀ ਲੱਗਿਆ?
ਕੁਝ ਵੀ ਨਹੀਂ ਲੱਗਿਆ ਹੈ। ਰਿਫਲੈਕਟਰ ਮਹੱਲੇ ਨਿਵਾਸੀਆਂ ਨੇ ਰਲ ਕੇ ਲਾਇਆ ਸੀ ਤੇ ਪੀਡਬਲਯੂਡੀ ਮਹਿਕਮੇ ਨੇ ਇਹਨੂੰ ਪੱਟਿਆ ਜੀ, ਧੱਕੇ ਨਾਲ ਪੱਟਿਆ ਰਿਫਲੈਕਟਰ ਜੀ, ਵੀ ਕਿਉਂ ਲਾਇਆ ਮਹੱਲਾ ਨਿਵਾਸੀਆਂ ਨੇ। ਸਾਨੂੰ ਢਾਈ ਮਹੀਨੇ ਹੋ ਗਏ ਮਿੰਨਤਾਂ ਕਰਦੇ ਨੂੰ, ਪੋਲ ਲਾ ਦਿਓ, ਪੋਲ ਲਾ ਦਿਓ, ਅੱਜ ਤੱਕ ਕੋਈ ਨਹੀਂ ਲੱਗਿਆ। ਸਾਨੂੰ ਮੌਕਾ ਦਿਖਾ ਸਕਦੇ ਆ, ਆ ਜਾਓ।
ਹਾਂਜੀ।
ਇਹ ਰਿਫਲੈਕਟ ਲਾਈਟ ਖੰਭਾ ਪੋਲ ਟੁੱਟਿਆ ਸੀ, ਟਾਇਲ ਢਾਈ ਮਹੀਨੇ ਹੋ ਗਏ ਜੀ ਇਹਨੂੰ ਟੁੱਟੇ ਨੂੰ, ਹਾਲੇ ਤੱਕ ਪੀਡਬਲਯੂ ਮਹਿਕਮੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜੀਤੋ ਇਹ ਐਕਸੀਡੈਂਟ ਹੋਇਆ ਸੀ, ਉਹਦੇ ਗਲ ਤੇ ਗੁੱਠਾ ਰੱਖ ਕੇ ਪੀਡਬਲਯੂਡੀ ਮਹਿਕਮੇ ਨੇ ਸੋਲਾਂ ਹਜ਼ਾਰ ਰੁਪਏ ਉਸੇ ਦਿਨ ਲਿਆ, ਨਹੀਂ ਉਹਨੂੰ ਪਰਚੇ ਦੀ ਧਮਕੀ ਦਿੱਤੀ ਜਾ ਰਹੀ ਸੀ, ਪਰ ਹਾਲੇ ਤੱਕ ਇਹ ਤੇ ਕੋਈ ਪੋਲ ਨਹੀਂ ਲੱਗਿਆ। ਢਾਈ ਮਹੀਨੇ ਹੋ ਗਏ, ਕੋਈ ਸਰਕਾਰ ਦੇ ਕੋਈ ਕਮੇਟੀ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ ਤੇ ਨਾ ਸਰਕੇ। ਇਹ ਰਿਫਲੈਕਟਰ ਮੁਹੱਲੇ ਨਿਵਾਸੀਆਂ ਨੇ ਰਲ ਕੇ ਲਾਇਆ ਸੀ ਤੇ ਕਮੇਟੀ ਨੇ ਪੱਟਿਆ, ਪੀਡਬਲਯੂ ਨੇ ਪੱਟਿਆ, ਇਹ ਰਿਫਲੈਕਟਰ ਪੱਟਦਾ ਜਾਣ ਕੇ ਵੀ ਇਹ ਲੋਕਾਂ ਨੇ ਕਿਉਂ ਲਾਇਆ।
ਐਕਸੀਡੈਂਟ ਦਾ ਕਾਰਨ ਇਹ ਮੰਨਦੇ ਹੋ?
ਜਿਹੜਾ ਹੁਣ ਇੱਥੇ ਮੇਨ ਐਕਸੀਡੈਂਟ ਹੋਇਆ, ਇਸ ਪੋਲ ਹੋਣ ਨਾ ਕਰਕੇ ਹੋਇਆ। ਰੋਜ਼ ਐਕਸੀਡੈਂਟ ਹੁੰਦੇ ਨੇ, ਕੱਲ ਵੀ ਐਕਸੀਡੈਂਟ ਹੋਇਆ, ਪਰਸੋਂ ਵੀ ਗਾਉਂ ਵਿੱਚ ਵੱਜੀ ਹੈ, ਗੱਡੀ ਸਾਰੀ ਖਤਮ ਹੋ ਗਈ ਸੀ। ਸਟਰੀਟ ਲਾਈਟਾਂ ਸਾਰੀਆਂ ਬੰਦ ਨੇ, ਤੁਹਾਡੇ ਸਾਹਮਣੇ ਨੇ, ਕੋਈ ਸਟਰੀਟ ਲਾਈਟ ਚੱਲਦੀ ਹੈ, ਕੋਈ ਨਹੀਂ ਚੱਲਦੀ ਹੈਗੀ। ਦੋ ਬੰਦ ਨੇ, ਦੋ ਚੱਲ ਰਹੀਆਂ ਨੇ ਜੀ। ਢਾਈ ਮਹੀਨੇ ਹੋ ਗਏ ਇੱਥੇ ਸਟਰੀਟ ਲਾਈਟ ਟੁੱਟੀ ਹੋਈ ਨੂੰ ਜੀ।
ਹਾਂਜੀ, ਤੇ ਸਿਟੀ ਧੂਰੀ ਮੁਨਸ਼ੀ ਦਾ ਮੈਨੂੰ ਫੋਨ ਆਇਆ ਵੀ ਉੱਥੇ ਇੱਕ ਐਕਸੀਡੈਂਟ ਹੋਇਆ, ਤਾਂ ਮੈਂ ਆਪਦੀ ਟੀਮ ਸਮੇਤ ਮੌਕੇ 'ਤੇ ਪਹੁੰਚਿਆ ਤੇ ਇੱਥੇ ਆ ਕੇ ਦੇਖਿਆ ਵੀ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ ਆਪਸ ਵਿੱਚ। ਇੱਕ ਗੱਡੀ ਲੋਡ ਹੈ, ਦੂਸਰੀ ਗੱਡੀ ਆਪਦੀ ਟਰਨ ਲੈ ਰਹੀ ਸੀ ਤੇ ਉਹਨਾਂ ਵਿੱਚੋਂ ਇੱਕ ਬੰਦੇ ਦੇ ਸੱਟ ਲੱਗੀ ਹੈ, ਉਹਨੂੰ ਅਸੀਂ ਸਿਵਲ ਹਸਪਤਾਲ ਧੂਰੀ ਦਾਖਲ ਕਰਾਇਆ ਤੇ ਹੁਣ ਜੋ ਅਗਲੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊ ਤੇ ਥਾਣੇ ਇਤਲਾਹ ਦੇ ਦਿੱਤੀ ਗਈ ਹੈ।
ਗੱਡੀਆਂ ਕਿੱਧਰੋਂ ਕਿੱਧਰ ਆ ਰਹੀਆਂ ਸੀ?
ਗੱਡੀਆਂ ਰੋਡ ਤੋਂ ਕਲੀਅਰ, ਰੋਡ ਕਲੀਅਰ ਕਰਾਤਾ, ਸਾਈਡ ਤੇ ਕਰਾ ਕੇ ਤੇ ਅਗਲੀ ਕਾ- ਕਾਰਵਾਈ ਜਾਰੀ ਹੈ।
ਕਿੱਧਰੋਂ ਕਿੱਧਰੋਂ ਆ ਰਹੀਆਂ ਸੀ ਗੱਡੀਆਂ ਜੀ?
ਇਹ ਇੱਕ ਗੱਡੀ ਤਾਂ ਆ ਰਹੀ ਸੀ ਜੀ ਅ, ਆਪਣੇ ਲੁਧਿਆਣੇ ਵਾਲੇ ਕੰਨੋਂ ਜਿਹੜੀ ਲੋਡ ਹੈ, ਦੂਸਰੀ ਸੰਗਰੂਰ ਤੋਂ ਆਪਦੀ ਅ, ਆਪਦੇ ਘਰ ਨੂੰ ਮੁੜ ਰਹੀ ਸੀ। ਹਾਂਜੀ, ਜੋ ਹਾਂ ਮੌਕੇ ਤੇ ਹੋਊ ਆਈ ਉਹ ਦੇਖ ਕੇ ਅਗਲੀ ਕਾਰਵਾਈ ਕੀਤੀ ਜਾਊ।
ਹੋਰ ਤਾਂ ਨਹੀਂ ਕਿਸੇ ਦੇ ਸੱਟ ਫੇਟ ਲੱਗੀ?
ਨਹੀਂ ਜੀ, ਇੱਕ ਬੰਦੇ ਦੇ ਜਿਹੜਾ ਇੰਜਰਡ ਆ ਉਹਨੂੰ ਅਸੀਂ ਦਾਖਲ ਕਰਾਇਆ ਜੀ।